ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰਮੇਸ਼ ਕਟਾਰੀਆ, ਪ੍ਰਧਾਨ ਭਾਰਤੀ ਜਨਤਾ ਪਾਰਟੀ ਫਾਜ਼ਿਲਕਾ। ਮੈਂ ਫਾਜ਼ਿਲਕਾ ਵਾਸੀਓ ਤੁਹਾਡੇ ਅੱਜ ਰੂਬਰੂ ਹੋਇਆ। ਕੱਲ ਲੁਧਿਆਣਾ ਚੋਣ ਜਿਮਨੀ ਦੇ ਰਿਜ਼ਲਟ ਆਏ ਤੇ ਕੱਲ ਫਾਜ਼ਿਲਕਾ ਦੇ ਐਮਐਲਏ ਘੰਟਾਘਰ ਚੌਂਕ ਤੇ ਨਰਿੰਦਰਪਾਲ ਸਵਨਾ ਜੀ ਨੇ ਆਵਦੇ ਵਰਕਰ ਬੁਲਾ ਕੇ ਇੱਕ ਨਕਲੀ ਖੁਸ਼ੀ ਮਨਾਈ। ਉਹ ਨਕਲੀ ਖੁਸ਼ੀ ਇਸ ਤਰ੍ਹਾਂ ਸੀਗੀ ਵੀ ਜਿਹੜੇ ਲੁਧਿਆਣੇ ਇਲੈਕਸ਼ਨ ਹੋਇਆ, ਸਰਕਾਰ ਦਾ ਸਾਰਾ ਜ਼ੋਰ ਲੱਗ ਗਿਆ। ਫਾਜ਼ਿਲਕਾ ਵਾਸੀਓ, ਪੰਜਾਬ ਵਾਸੀਓ, ਤੁਸੀਂ ਵੇਖਿਆ ਹੀ ਸੀਗਾ ਟੀਵੀ ਚੈਨਲ ਕਿਵੇਂ ਵਿਖਾਇਆ, ਟਰੱਕ ਭਰ ਕੇ ਸਮਾਨ ਦੇ ਆਏ। ਕੇਜਰੀਵਾਲ ਇੱਕ ਮਹੀਨੇ ਤੋਂ ਉੱਥੇ ਬੈਠਾ ਸੀਗਾ, ਜਿਹੜਾ ਝੂਠਾਂ ਦੀ ਪੰਡ ਹੈ। ਦਿੱਲੀ ਦੇ ਲੋਕਾਂ ਨੇ ਤਾਂ ਨਕਾਰ ਕੇ ਪੰਜਾਬ ਵਿੱਚ ਭੇਜਤਾ ਤੇ ਇੱਥੇ ਆ ਕੇ ਪੰਜਾਬ ਵਿੱਚ ਕਬਜ਼ਾ ਕਰਨਾ ਚਾਹੁੰਦੇ ਨੇ। ਇੱਕ ਮਹੀਨੇ ਤੋਂ ਡੇਰਾ ਲਾਈ ਬੈਠੇ ਸੀ ਪੰਜਾਬ ਵਿੱਚ, ਜਾਅਲੀ ਵੋਟਾਂ ਬੂਥਾਂ ਤੇ ਪਾਈਆਂ ਇਹਨਾਂ ਨੇ, ਪੈਸੇ ਵੰਡੇ, ਸਾਰਾ ਤੰਤਰ ਮੰਤਰ ਲਾ ਕੇ। ਫਿਰ ਵੀ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਲੁਧਿਆਣੇ 'ਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਜਿੱਬ ਕਢਾਤੀ। ਉਹ ਜਿੱਬ ਇਸ ਤਰ੍ਹਾਂ ਕਢਾਤੀ ਵੀ ਸਾਡੇ ਜੀਵਨ ਗੁਪਤਾ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੀਗੇ, ਉਹਨਾਂ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਡਟ ਕੇ ਮੁਕਾਬਲਾ ਕੀਤਾ ਸਰਕਾਰ ਦਾ। ਸਰਕਾਰ ਨੇ ਸਾਰਾ ਤੰਤਰ ਮੰਤਰ ਲਾ ਕੇ ਕੱਲ ਜਾਅਲੀ ਜਿੱਤੇ ਨੇ। ਉਹ ਪਤਾ ਹੀ ਹੁੰਦਾ ਹੈ ਵੀ ਜਿਹਦੀ ਪੰਜਾਬ ਵਿੱਚ ਸਰਕਾਰ ਹੁੰਦੀ ਹੈ, ਉਹ ਜਿਮਨੀ ਚੋਣ ਸਰਕਾਰ ਨੇ ਜਿੱਤਣੀ ਹੁੰਦੀ ਹੈ, ਕਿਉਂਕਿ ਅਠਾਰਾਂ ਮਹੀਨੇ ਪਏ ਸੀ। ਜਨਤਾ ਨੂੰ ਵੀ ਇਹ ਹੁੰਦਾ ਹੈ ਵੀ ਸਰਕਾਰ ਦਾ ਅਸੀਂ ਐਮਐਲਏ ਬਣਾ ਕੇ ਭੇਜ ਦਈਏ ਵੀ ਚਾਰ ਕੰਮ ਹੋ ਜਾਣਗੇ। ਫਾਜ਼ਿਲਕਾ ਦੇ ਐਮਐਲਏ ਨੂੰ ਦੱਸਣਾ ਚਾਹਣਾ, ਕੱਲ ਜਿਹੜੇ ਘੰਟਾਘਰ ਚੌਂਕ ਤੇ ਬੋਲ ਰਹੇ ਸੀ, ਕਹਿੰਦੇ ਭਾਰਤੀ ਜਨਤਾ ਪਾਰਟੀ ਦੇ ਦੋ ਫਾੜ ਹੋ ਗਈ ਫਾਜ਼ਿਲਕਾ ਵਿੱਚ। ਸਵਨਾ ਸਾਹਿਬ, ਤੁਸੀਂ ਗਲਤਫਹਿਮੀ ਫਿਰਦੇ ਹੋ ਵੀ ਤੁਸੀਂ ਕਹਿ ਰਹੇ ਜਿਆਣੀ ਸਾਹਿਬ ਨੂੰ ਉੱਥੇ ਦਫ਼ਤਰ ਦਾ ਉਦਘਾਟਨ ਨਹੀਂ ਕਰਨ ਦਿੱਤਾ ਗਿਆ। ਜਿਆਣੀ ਸਾਹਿਬ ਸਾਡੇ ਮਾਣਯੋਗ ਨੇ। ਜਿਹੜਾ ਦਫ਼ਤਰ ਬਣ ਰਿਹਾ ਹੈ ਉਹ ਜ਼ਿਲ੍ਹਾ ਫਾਜ਼ਿਲਕਾ ਭਾਰਤੀ ਜਨਤਾ ਪਾਰਟੀ ਬਣ ਰਿਹਾ ਹੈ। ਉਹ ਸਾਡੇ ਸੁਨੀਲ ਜਾਖੜ ਜੀ ਨੇ, ਪੰਜਾਬ ਪ੍ਰਧਾਨ ਜੀ ਨੇ ਉੱਥੇ ਆਉਣਾ ਸੀਗਾ। ਜੰਗ ਦਾ ਵਿੱਚੋਂ ਮਾਹੌਲ ਹੋ ਗਿਆ, ਮਿਸ਼ਨ ਸਿੰਦੂਰ ਪ੍ਰਧਾਨ ਮੰਤਰੀ ਸਾਹਿਬ ਨੇ ਬਦਲਾ ਲੈਣਾ ਸੀਗਾ ਪਾਕਿਸਤਾਨ ਤੋਂ, ਉਸ ਵਜ੍ਹਾ ਕਰਕੇ ਕੈਂਸਲ ਹੋ ਗਿਆ। ਸਾਡੇ ਦਫ਼ਤਰ ਦਾ ਕੰਮ ਚੱਲ ਰਿਹਾ, ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ, ਦਫ਼ਤਰ ਸਾਡਾ ਬਣੇਗਾ ਤੇ ਭਾਰਤੀ ਜਨਤਾ ਪਾਰਟੀ ਫਾਜ਼ਿਲਕਾ ਇੱਕ ਮੁੱਠ ਹੈ, ਭਾਰਤੀ ਜਨਤਾ ਪਾਰਟੀ ਦੇ ਵਰਕਰ ਸਾਰੇ ਇਕੱਠੇ ਨੇ। ਤੁਸੀਂ ਕਹਿ ਰਹੇ ਸੀ ਇੱਕ ਜਾਖੜ ਇੱਧਰ ਬੀਜੇਪੀ 'ਚ ਆ ਗਿਆ। ਸੁਨੀਲ ਜਾਖੜ ਇੱਕ ਹੀਰਾ ਹੈ। ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਤਾਂ ਹੀ ਹੀਰੇ ਨੂੰ ਲਿਆ ਕਿਉਂਕਿ ਵਿਚਾਰਧਾਰਾ ਭਾਰਤੀ ਜਨਤਾ ਪਾਰਟੀ ਦੀ ਜਾਖੜ ਸਾਹਿਬ ਨੂੰ ਚੰਗੀ ਲੱਗੀ, ਤਾਂ ਹੀ ਉਹ ਭਾਰਤੀ ਜਨਤਾ ਪਾਰਟੀ 'ਚ ਕਾਂਗਰਸ ਛੱਡ ਕੇ ਸ਼ਾਮਲ ਹੋਏ। ਤੇ ਪ੍ਰਧਾਨ ਮੰਤਰੀ ਸਾਹਿਬ ਨੇ ਜਾਖੜ ਸਾਹਿਬ ਨੂੰ ਵੇਖਦੇ ਹੋਏ, ਨੱਡਾ ਸਾਹਿਬ ਨੇ ਜਾਖੜ ਸਾਹਿਬ ਦੇ ਸਾਰੇ ਕੰਮ ਵੇਖਦੇ ਹੋਏ ਜੇ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਾਖੜ ਸਾਹਿਬ ਨੂੰ ਵੇਖਦੇ ਹੋਏ ਸਾਡੇ ਸੂਬੇ ਦੇ ਪੰਜਾਬ ਪ੍ਰਧਾਨ ਬਣਾ ਕੇ ਭੇਜਿਆ। ਜਦੋਂ ਵੀ ਜਾਖੜ ਸਾਹਿਬ ਪੰਜਾਬ ਦੇ ਪ੍ਰਧਾਨ ਇੱਕ ਸਾਲ ਤੋਂ ਬਣੇ ਨੇ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ 'ਚ ਜਾਨ ਆ ਗਈ। ਪਿੱਛੇ ਇਲੈਕਸ਼ਨ ਲੜਿਆ ਸੀ ਚੌਵੀ ਵਿੱਚ ਲੋਕ ਸਭਾ ਦਾ, ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਸੁਨੀਲ ਜਾਖੜ ਦੀ ਅਗਵਾਈ 'ਚ ਇਲੈਕਸ਼ਨ ਲੜਿਆ, ਭਾਰਤੀ ਜਨਤਾ ਪਾਰਟੀ ਦੀ ਵੋਟ ਸ਼ੇਅਰ ਵਧਿਆ। ਜੇ ਗੱਲ ਕਰੀਏ ਅਸੀਂ ਫਾਜ਼ਿਲਕਾ ਲੋਕ ਸਭਾ ਦੀ, ਲੋਕ ਸਭਾ ਫਿਰੋਜ਼ਪੁਰ ਦੀ ਪਿਛਲੇ ਚੌਵੀ ਦੀ, ਐਮਐਲਏ ਸਾਹਿਬ ਧਿਆਨ ਕਰੋ ਸਵਣਾ ਜੀ, ਚੌਵੀ ਅਠਾਈ ਹਜ਼ਾਰ ਵੋਟ ਤੁਹਾਡੀ ਘਟੀ ਹੈ ਫਾਜ਼ਿਲਕਾ ਤੋਂ, ਅਠਾਈ ਹਜ਼ਾਰ ਤੁਸੀਂ ਵੋਟ ਘਟ ਗਏ। ਜੇ ਗੱਲ ਕਰੀਏ ਤੁਹਾਡੇ ਬੂਥ ਦੀ, ਜਿੱਥੇ ਤੁਸੀਂ ਰਹਿੰਦੇ ਹੋ ਮਾਧਵ ਨਗਰੀ, ਉੱਥੇ ਤੁਹਾਡੀ ਵੋਟ ਚਾਰ ਸੌ ਘਟ ਗਈ। ਸਾਡੇ ਪੂਰਨ ਐਮਸੀ ਜੀ ਉੱਥੇ ਵੋਟ ਵਧੇ ਨੇ। ਫਾਜ਼ਿਲਕਾ ਦੇ ਸਾਰੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਬੂਥ ਵਧਾਏ ਨੇ। ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਸਨਮਾਨਿਤ ਵੀ ਕੀਤਾ ਸੀ ਵੀ ਤੁਸੀਂ ਆਦੀ ਪੀੜੀ ਥੱਲੇ ਸੋਟਾ ਮਾਰੋ। ਤੁਹਾਡੇ ਕਿੱਥੇ ਗਏ ਬਲਾਕ ਪ੍ਰਧਾਨ ਤੁਹਾਨੂੰ ਛੱਡ ਕੇ? ਜੇ ਤੁਸੀਂ ਇੰਨੇ ਚੰਗੇ ਹੁੰਦੇ ਤੁਹਾਨੂੰ ਕਿਉਂ ਛੱਡਦੇ ਤੁਹਾਡੇ ਬਲਾਕ ਪ੍ਰਧਾਨ? ਕਿੱਥੇ ਗਈ ਮੇਰੀ ਭੈਣ ਸੀ ਸੋਮਾ ਰਾਣੀ ਛੱਡ ਕੇ ਤੁਹਾਨੂੰ? ਕੱਲ ਵੀ ਨਗਰ ਕੌਂਸਲ ਫਾਜ਼ਿਲਕਾ ਵਿੱਚ ਧਰਨਾ ਲਾਇਆ ਸੀਗਾ ਭਜਨ ਲਾਲ ਜੀ ਨੇ, ਕਿਉਂ ਲਾਇਆ? ਤੁਸੀਂ ਐਡੇ ਚੰਗੇ ਹੁੰਦੇ ਤੁਹਾਨੂੰ ਕਿਉਂ ਛੱਡਦਾ? ਕਿੱਥੇ ਮੇਰਾ ਵੀਰ ਅਰੁਣ ਵਧਵਾ ਤੁਹਾਡੇ ਨਾਲ ਕਿਉਂ ਨਹੀਂ ਕੱਲ ਖੜਾ? ਕਿੱਥੇ ਮੇਰੀ ਭੈਣ ਪੂਜਾ ਲੂਥਰਾ, ਉਹ ਲੁਧਿਆਣੇ ਇਲੈਕਸ਼ਨ ਪ੍ਰਚਾਰ ਤੇ ਗਈ ਸੀ ਕੱਲ, ਤੁਹਾਡੇ ਕੋਲ ਕਿਉਂ ਨਹੀਂ ਪਹੁੰਚੀ ਉੱਥੇ ਘੰਟਾ ਘਰ ਤੇ? ਤੁਸੀਂ ਆਦੀ ਪੀੜੀ ਥੱਲੇ ਸੋਟਾ ਮਾਰੋ। ਭਾਰਤੀ ਜਨਤਾ ਪਾਰਟੀ ਇਕੱਠੀ ਹੈ, ਇੱਕ ਮੁੱਠ ਹੈ, ਇੱਕ ਜੁੱਟ ਹੈ। ਆਉਣ ਵਾਲੀ ਨਗਰ ਕੌਂਸਲ ਚੋਣਾਂ ਵਿੱਚ ਵੀ ਅਸੀਂ ਡਟ ਕੇ ਤੁਹਾਡਾ ਮੁਕਾਬਲਾ ਕਰਾਂਗੇ। ਭਾਰਤੀ ਜਨਤਾ ਪਾਰਟੀ ਦਾ ਫਾਜ਼ਿਲਕਾ 'ਚ ਬੋਰਡ ਬਣੇਗਾ। ਲੋਕ ਉਡੀਕ ਰਹੇ ਨੇ ਵੀ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣੇ ਤੇ ਜਿਹੜਾ ਨਗਰ ਕੌਂਸਲ ਛੱਬੀ ਚੋਣਾਂ ਆ ਰਹੀਆਂ ਨੇ, ਭਾਰਤੀ ਜਨਤਾ ਪਾਰਟੀ ਦਾ ਬੋਰਡ ਵੀ ਬਣੇਗਾ। ਐਮਐਲਏ ਸਾਹਿਬ, ਮੈਨੂੰ ਤਾਂ ਤੁਹਾਡੇ ਤੇ ਇਹ ਸ਼ੱਕ ਹੈ ਵੀ ਤੁਸੀਂ ਆਉਣ ਵਾਲਾ ਇਲੈਕਸ਼ਨ ਫਾਜ਼ਿਲਕਾ ਜਨਤਾ ਦੱਸ ਦਿਓ ਕਿ ਤੁਸੀਂ ਆਮ ਆਦਮੀ ਪਾਰਟੀ ਇਲੈਕਸ਼ਨ ਲੜੋਗੇ, ਕੋਈ ਤੁਹਾਡਾ ਸਟੈਂਡ ਹੈਗਾ? ਪਿੱਛੇ ਅਕਾਲੀ ਦਲ ਨੇ ਤੁਹਾਨੂੰ ਟਿਕਟ ਨਹੀਂ ਦਿੱਤੀ, ਉਹਨਾਂ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਹੁਣ ਵੀ ਸਾਡੇ ਕੋਲ ਗੁਪਤ ਜਿਹੜੇ ਸਾਡੇ ਸੋਰਸ ਨੇ, ਸਾਨੂੰ ਪਤਾ ਤੁਹਾਡੇ ਰਿਸ਼ਤੇਦਾਰ ਸਾਡੇ ਦਿੱਲੀ ਵਿੱਚ ਲੀਡਰਾਂ ਮਿਲਦੇ ਫਿਰਦੇ ਐ, ਸਾਨੂੰ ਸਭ ਪਤਾ ਹੈ। ਤੁਸੀਂ ਰਹਿਣਾ ਨਹੀਂ ਇੱਥੇ, ਤੁਸੀਂ ਛੱਡ ਕੇ ਭੱਜਣਾ ਹੈ, ਕੋਈ ਹੋਰ ਨਵੀਂ ਪਾਰਟੀ ਜਾਓਗੇ। ਪਰ ਤੁਸੀਂ ਜਿਹੜਾ ਬੇੜਾ ਗਰਕ ਕੀਤਾ ਸਾਡੇ ਫਾਜ਼ਿਲਕਾ ਦਾ ਤਿੰਨ ਸਾਲਾਂ ਵਿੱਚ, ਸਾਢੇ ਤਿੰਨ ਸਾਲਾਂ ਵਿੱਚ ਸਾਡੇ ਜਿਹੜੇ ਫਾਜ਼ਿਲਕਾ ਦੀ ਨਸ਼ਾ ਵਿਕਾਇਆ ਸਾਡੇ ਫਾਜ਼ਿਲਕਾ ਵਿੱਚ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਨੂੰ ਮਾਰਿਆ ਤੁਸੀਂ, ਪੈਸੇ ਜਿਹੜੇ ਕਮਾਏ ਨੇ ਸੱਟੇ ਵਿੱਚੋਂ ਪੈਸੇ ਤੁਸੀਂ ਕਮਾਏ ਨੇ, ਨਸ਼ਾ ਵੇਚ ਕੇ ਕਮਾਏ ਨੇ। ਰਾਤ ਨੂੰ ਜਿਹੜੇ ਮਾਈਨਿੰਗ, ਰਾਤ ਸਾਰੀ ਰਾਤ ਤੁਹਾਡੇ ਟਰਾਲੇ ਘੋੜੇ ਚੱਲਦੇ ਪਏ ਨੇ, ਮਸ਼ੀਨਾਂ ਚੱਲਦੀਆਂ ਪਈਆਂ ਨੇ, ਇਹ ਤੁਹਾਡੀ ਸਾਰੀ ਜਾਂਚ ਹੋਏਗੀ ਆਉਣ ਵਾਲੀ ਸਤਾਈ ਵਿੱਚ ਭਾਰਤੀ ਜਨਤਾ ਪਾਰਟੀ ਦੀ ਸੁਨੀਲ ਜਾਖੜ ਜੀ ਦੀ ਅਗਵਾਈ ਵਿੱਚ ਪੰਜਾਬ ਵਿੱਚ ਇਲੈਕਸ਼ਨ ਹੋਏਗਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੀ ਬਣੇਗੀ। ਜਦੋਂ ਸਰਕਾਰ ਬਣੇਗੀ ਤੁਹਾਡੀ ਇੱਕ ਇੱਕ ਪਾਈ ਪਾਈ ਦਾ ਤੁਹਾਡੇ ਕੋਲ ਹਿਸਾਬ ਲੈਣਾ ਹੈ।
ਐਮਐਲਏ ਸਾਹਿਬ, ਤੁਹਾਨੂੰ ਮੈਂ ਮੇਰੇ ਗੱਲ ਨੋਟ ਕਰ ਲਿਆ ਜੇ, ਤੁਸੀਂ ਐਮਐਲਏ ਹਵਾ 'ਚ ਬਣੇ ਸੀ ਬਾਈ ਵਿੱਚ, ਅੱਜ ਤੋਂ ਮਗਰੋਂ ਸਤਾਈ ਵਿੱਚ ਤੁਸੀਂ ਐਮਐਲਏ ਸੁਪਨਾ ਲੈ ਰਹੇ ਹੋ ਬਣਨ ਦਾ। ਤੁਹਾਨੂੰ ਲੋਕਾਂ ਨੇ ਪਿੰਡ ਦਾ ਸਰਪੰਚ ਨਹੀਂ ਚੁਣਨਾ। ਤੁਸੀਂ ਇੰਨਾ ਗੰਦ ਪਾਇਆ, ਇੰਨਾ ਬੇੜਾ ਗਰਕ ਕੀਤਾ ਇਲਾਕੇ ਦਾ, ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਿਆ। ਤਿੰਨ ਸੌ ਦੋ ਦੇ ਪਰਚੇ, ਤਿੰਨ ਸੌ ਸੱਤ ਦੇ ਪਰਚੇ, ਜੇ ਪਰਚਾ ਕੈਂਸਲ ਹੋਇਆ ਦਸ ਲੱਖ ਰੁਪਈਆ ਲਿਆ ਤੁਸੀਂ ਇਨਕੁਆਰੀ ਵਿੱਚੋਂ ਕਢਾਉਣ ਦਾ ਬੰਦਾ, ਸਾਨੂੰ ਸਭ ਪਤਾ ਹੈ। ਉਹ ਬੰਦੇ ਵੀ ਸਾਡੇ ਕੋਲ ਹੈਗੇ ਨੇ। ਉਹ ਵਕਤ ਜਦੋਂ ਆਏਗਾ ਸਾਰੇ ਲੋਕਾਂ ਅੱਗੇ ਰੱਖਾਂਗੇ, ਜਨਤਾ ਅੱਗੇ ਰੱਖਾਂਗੇ। ਤੇ ਜਿਹੜੀ ਕੋਈ ਫਾਜ਼ਿਲਕਾ ਦਾ ਤੁਸੀਂ ਵਿਕਾਸ ਕੀਤਾ ਕੋਈ? ਸਾਢੇ ਤਿੰਨ ਸਾਲ ਹੋ ਗਏ, ਅਠਾਰਾਂ ਮਹੀਨੇ ਮਗਰ ਰਹਿ ਗਏ। ਸਾਡੇ ਫਾਜ਼ਿਲਕਾ ਦੀ ਬੀਕਨ ਰੋਡ ਟੁੱਟੀ ਪਈ ਹੈ, ਸਾਡੇ ਫਾਜ਼ਿਲਕਾ ਦਾ ਐਮਆਰ ਕਾਲਜ ਰੋਡ ਚਲੇ ਜੀ ਟੁੱਟਿਆ ਪਿਆ ਹੈ, ਸਾਡੇ ਫਾਜ਼ਿਲਕਾ ਦਾ ਸ਼ਿਪਰ ਰੋਡ ਟੁੱਟਿਆ ਪਿਆ ਹੈ। ਤੁਸੀਂ ਵੇਖ ਲਓ ਫਾਜ਼ਿਲਕਾ ਸ਼ਹਿਰ ਤੁਹਾਡੇ ਸਾਢੇ ਤਿੰਨ ਸਾਲਾਂ ਕੋਈ ਕੰਮ ਇੱਕ ਗਿਣਾ ਦਿਓ ਕੀਤਾ ਹੋਵੇ, ਇੱਕ ਵੀ ਪੰਜਾਬ ਸਰਕਾਰ ਨੇ ਫਾਜ਼ਿਲਕਾ ਨੂੰ ਦੁੱਕੀ ਪੈਸੇ ਦਿੱਤਾ ਹੋਵੇ। ਝੂਠ ਤੁਸੀਂ ਸਿਰਫ ਮਾਰੀ ਜਾਂਦੇ ਹੋ, ਝੂਠਾਂ ਦੀ ਪੰਡਾ ਤੁਸੀਂ ਹੈਗੇ ਹੋ। ਤੁਹਾਡੇ ਕੋਲ ਤਾਂ ਸਿਰਫ ਇੱਕ ਫੋਟੋ ਪੱਥਰ ਲਾ ਦਿਓ, ਫੋਟੋ ਖਿੱਚ ਕੇ ਪਾ ਦਿਓ ਤੇ ਵੀਡੀਓ ਐਸਐਚਓ ਨੂੰ ਫੋਨ ਕਰਦੇ, ਡੀਐਸਪੀ ਨੂੰ ਫੋਨ ਕਰਦੇ, ਬਸ ਇੰਨਾ ਕੰਮ ਤੁਹਾਡਾ ਹੈਗਾ। ਸੋਸ਼ਲ ਮੀਡੀਆ ਤੁਸੀਂ ਚਮਕਣਾ ਚਾਹੁੰਦੇ ਹੋ, ਹੋਰ ਤੁਹਾਡੇ ਪੱਲੇ ਕੁਛ ਨਹੀਂ ਹੈਗਾ। ਤੇ ਮੈਂ ਫਾਜ਼ਿਲਕਾ ਵਾਸੀਆਂ ਨੂੰ ਬੇਨਤੀ ਕਰਨਾ, ਆਉਣ ਵਾਲੇ ਜਿਹੜੀਆਂ ਚੋਣਾਂ ਛੱਬੀ ਚ ਆ ਰਹੀਆਂ ਨਗਰ ਕੌਂਸਲ ਦੀਆਂ, ਭਾਰਤੀ ਜਨਤਾ ਪਾਰਟੀ ਨੂੰ ਇੱਕ ਮੁੱਠ ਹੋ ਕੇ ਵੋਟ ਪਾਓ, ਆਪਣਾ ਵੋਟ ਬਣਾਈਏ ਫਾਜ਼ਿਲਕਾ ਵਿੱਚ। ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਡਬਲ ਇੰਜਨ ਸਰਕਾਰ ਬਣਾਈਏ, ਜਿੱਥੇ ਵੀ ਡਬਲ ਇੰਜਨ ਸਰਕਾਰਾਂ, ਜਿਵੇਂ ਆਪਣੇ ਵੇਖ ਲਈ ਹਰਿਆਣਾ, ਰਾਜਸਥਾਨ, ਜਿੱਥੇ ਜਿੱਥੇ ਪੰਜਾਬ ਵਿੱਚ ਬੀਜੇਪੀ ਦੀ, ਹਿੰਦੁਸਤਾਨ ਦੇ ਸਰਕਾਰਾਂ ਨੇ, ਪਰ ਬੀਜੇਪੀ ਦੀ ਪੰਜਾਬ ਵਿੱਚ ਆਉਣੀ ਸਰਕਾਰ ਬਾਕੀ ਹੈ। ਬਾਕੀ ਸਾਰੇ ਸੂਬਿਆਂ 'ਚ ਜਨਤਾ ਨੇ ਸਰਕਾਰਾਂ ਬਣਾਈਆਂ ਹੋਈਆਂ ਨੇ। ਤੇ ਤੁਹਾਡਾ ਬਹੁਤ ਧੰਨਵਾਦ।